ਖੁਸ਼ ਆ ਹੁਣ?
ਮੇਰਾ ਬਸ ਦਿਲ ਬਗਾ ਅੰਨੀ ਦੇ ਮੈਂ ਇੱਥੇ ਆ ਕੇ।
ਹੈਂ? ਦਿਲ।
ਹੈਲੋ ਗਾਇਸ, ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਵੈਸੇ ਹੀ ਬਾਹਰ ਚੱਲੇ ਸੀ ਬਸ, ਤੇ ਹੁਣ ਮੈਂ ਚਲਾਉਂਗਾ ਸਾਈਕਲ ਤੇ ਵੀਡੀਓ ਵੀ ਬਣਾਉਂਗਾ, ਤੁਸੀਂ ਜ਼ਰੂਰ ਦੇਖਿਓ।
ਜਾਨ ਬਣੇਗਾ ਡਾਨ, ਡਾਨ ਬਣੇਗਾ ਜਾਨ।
ਤੇ ਗਾਇਸ, ਹੁਣ ਮੈਂ ਚਲਾ ਰਿਹਾ ਸਾਈਕਲ ਹੀ।
ਇਹ ਚਲਾ ਰਿਹਾ ਗਾਇਸ ਸਾਈਕਲ ਹੀ, ਫਿਰ ਇਹ ਗਿਰੂਗਾ, ਆਪਾਂ ਇਹਦੇ ਉਹ ਕੈਪਚਰ ਕਰਾਂਗੇ। ਪਤਾ ਨਹੀਂ ਗਾਇਸ, ਇਹ ਚਲਾ ਰਿਹਾ ਸਾਈਕਲ ਹੀ। ਚਲੋ ਬਾਈ, ਚਲਾਓ। ਗਾਇਸ, ਉਹਦੇ ਗੇਰੇ ਵੀ ਕਿੰਨਾ ਘੈਂਟ ਸੀ ਹਨਾ ਗਾਇਸ। ਅੰਦਰ ਦੇਖ ਕੇ ਨਾ ਪ੍ਰਥਮ ਕੀ ਕਰ ਰਿਹਾ ਬਾਈ। ਪ੍ਰਥਮ ਨੂੰ ਜਦੋਂ ਵੀ ਦੇਖੋ, ਇਹਦਾ ਬਸ ਲੈਪਟਾਪ ਹੀ ਚਲਾਉਂਦਾ ਰਹਿੰਦਾ। ਲੈ ਆ ਚਲਾਉਣ ਲੱਗਿਆ ਪਿਆ ਲੈਪਟਾਪ। ਕੀ ਦੇਖ ਰਿਹਾ ਬਾਈ ਇਹ? ਸ਼ਾਰਟਸ ਤੋਂ ਇਲਾਵਾ ਇਹਨੂੰ ਹੋਰ ਕੋਈ ਵੀ ਕੰਮ ਨਹੀਂ। ਬਸ ਇੱਕ ਲਵੇ ਤੇ ਬਿਸਕੁਟਾਂ ਦੀ ਡੱਬੀ ਰੱਖ ਦੋ, ਪਾਣੀ ਰੱਖ ਦੋ। ਆ ਆ ਗਿਆ।
ਸਲਿੱਪ ਦਿਖਾਉਣਾ, ਸਲਿੱਪ ਮਾਰੀ ਸੀ ਉਧਰ ਆਇਆ।
ਆ ਤੂੰ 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 ਐ ਵੀ ਲੈਣ ਖਿੱਚ ਕੇ ਆ ਸਕਦਾ, ਬਾਅਦ ਚ ਕਹਿੰਦੇ ਸਲਿੱਪ ਮਾਰਿਆ।
ਦਿਖਾਣਾ
ਚੱਲ ਗਾਇਸ, ਇਹ ਘੜੀਸੂਗਾ ਸਵਾਰੀ ਆ।
ਧੱਕਾ ਲਾ ਕੇ ਬੈਠੀ ਬਾਈ, ਧੱਕਾ ਲਾ ਕੇ ਬੈਠੀ, ਧੱਕਾ ਲਾ ਕੇ ਬੈਠੀ ਹੀ ਬੈਠੀ ਹੋਈ ਆ।
ਕੋਈ ਨਹੀਂ, ਚੱਲ ਮੈਂ ਹੈਗਾ ਹੈਗਾ ਮੈਂ ਹੈਗਾ ਹੈਗਾ ਚੱਲ ਚੱਲ ਚੱਲ, ਚਲਾ ਰਿਹਾ ਬਾਈ ਵਧੀਆ।
ਬਸ ਮੋੜਨ ਚ ਦਿੱਕਤ ਆ ਜਾਂਦੀ ਆ।
ਓ ਓ ਬਾਈ ਬਾਈ, ਮੈਂ ਨਹੀਂ ਬੈਠੂੰਗਾ। ਓ ਬਾਈ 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 ਬਾਈ, ਗਿਰ ਗਿਆ ਤੀ, ਗਿਰ ਗਿਆ ਤੀ।
ਮੋੜ ਕੇ ਲਿਆਵਾਂ ਹੁਣ ਇੱਧਰੋਂ।
ਉਹ ਪਤਾ ਨਹੀਂ ਕਿੱਧਰ ਲੰਘ ਗਿਆ ਗਾਇਸ। ਫੋਨ ਦੇ ਵਿੱਚ ਇੰਨਾ ਹਨੇਰਾ ਕੈਪਚਰ ਨਹੀਂ ਹੋ ਰਿਹਾ, ਮਤਲਬ ਹਨੇਰਾ ਤਾਂ ਬਹੁਤ ਹੋਇਆ ਪਿਆ। ਚੱਲਦੇ ਆਂ ਇੱਧਰ ਨੂੰ। ਉਹ ਕਿੱਥੇ ਲੰਘ ਗਿਆ ਆ? ਉਹ ਸਲਿੱਪ ਲਾ ਰਿਹਾ ਗਾਇਸ।
ਉਹ ਜਿੱਥੇ ਤੇਰੇ ਪੈਰ ਧਰਿਆ ਉੱਥੇ ਜੀ।
ਕੁਛ ਨਹੀਂ ਹੈਗਾ ਗਾਇਸ, ਕੁਛ ਨਹੀਂ ਹੈਗਾ ਨਾ, ਕੁਛ ਨਹੀਂ ਹੈਗਾ।
ਝੂਠ ਮਾਰਦਾ ਗਾਇਸ, ਹੈ ਝੂਠਾ, ਤੇਰਾ ਸੱਚ ਝੂਠਾ ਹੈ। ਦੁਬਾਰਾ ਤੋਂ ਮਾਰ ਕੇ ਦਿਖਾ ਦਿੰਦਾ ਜੇ ਇੰਨੀ ਉਹ ਆ।
ਉਹ ਲੰਘ ਗਿਆ ਪਿੱਛੇ ਨੂੰ।
ਗਾਇਸ, ਮੱਛੀ ਨਹੀਂ ਸਾਰੀ
ਉਹ ਬਾਈ ਬਾਈ ਦੇਖੀ, ਬੰਦ ਕਰਤੀ ਆੜੀ।
ਆ ਗਿਆ। ਗਾਇਸ, ਜਦ ਮੈਂ ਤੁਹਾਨੂੰ ਦਿਖਾ ਕੇ ਆਉਣਾ, ਅੱਖ ਤਾਂ ਉਹੀ ਉਹ ਕਰੀ ਜਾਂਦਾ ਹੁੰਦਾ। ਹੁਣ ਤੁਹਾਨੂੰ ਦਿਖਾਉਣਾ ਜਿੱਥੇ ਮੇਰੀ ਸਲਿੱਪ ਵੱਜੀ ਸੀ। ਅੱਖ ਤਾਂ ਗਾਇਸ ਤੁਹਾਨੂੰ ਉਹੀ ਨਹੀਂ ਦਿਖਾਉਂਦਾ ਸੀ ਕਿਉਂਕਿ ਮੇਰੀ ਸਲਿੱਪ
ਗਾਇਜ਼, ਆਪਾਂ ਨੇ ਡਿਨਰ ਕਰ ਲਿਆ ਤੇ ਹੁਣ ਆਪਾਂ ਚੱਲੇ ਹਾਂ ਘੁੰਮਣ। ਪ੍ਰਥਮ ਕਰ ਰਿਹਾ ਆਪਦਾ ਹੋਮਵਰਕ, ਇਹ ਤਾਂ ਹੋ ਹੀ ਨਹੀਂ ਰਿਹਾ। ਪ੍ਰਥਮ ਦੇ ਵਿੱਚੋਂ ਅੱਜ ਲੱਗ ਗਈ ਚੋਟ। ਪ੍ਰਥਮ, ਦਿਖਾਈ ਤੇਰੇ ਚੋਟ ਕਿੱਥੇ ਲੱਗ ਗਈ ਆ?
ਕੰਨ ਚ ਲੱਗਿਆ।
ਕੰਚ ਦਾ ਗਲਾਸ ਟੁੱਟ ਗਿਆ ਜੀ, ਇਹਨੇ ਮਰਵਾ ਲਿਆ ਹੱਥ ਤੇ। ਹੁਣ ਤਾਂ ਹੀ ਇਹ ਤਾਂ ਹੋਮਵਰਕ ਨਹੀਂ ਹੋ ਰਿਹਾ ਹੈਗਾ। ਬਹਾਨੇ ਤਾਂ ਪਰ ਇਹ ਬਹੁਤ ਲਾਉਂਦਾ ਆ,
ਪੰਜ ਰਾਸਤਾ ਬਹੁਤ ਆ ਗਾਇਸ।
ਬਹਾਨੇਬਾਜ਼ ਤਾਂ ਬਹੁਤ ਆ।
ਦਰਦ ਹੋ ਰਿਹਾ ਬਹੁਤ, ਬਹੁਤ ਦਰਦ ਹੋ
ਹੈ ਬਹੁਤ ਦਰਦ ਹੋ ਰਿਹਾ। ਚੱਲ ਰੱਖ ਦੇ ਕਾਪੀ, ਫਿਰ ਹੋਮਵਰਕ ਸਵੇਰੇ ਕਰ ਲਈ।
ਰੱਖ ਦੇ।
ਠੀਕ ਹੈ?
ਕੱਲ ਪੇਰੈਂਟਸ ਮੀਟਿੰਗ ਆ। ਕੱਲ ਨੂੰ ਵੀ ਛੁੱਟੀ ਆ, ਪਰਸੋਂ ਨੂੰ ਵੀ।
ਕੱਲ ਨੂੰ ਵੀ ਛੁੱਟੀ ਹੈ, ਪਰਸੋਂ ਨੂੰ ਵੀ ਛੁੱਟੀ ਹੈ।
ਨਾ, ਕੱਲ ਤਾਂ ਪੇਰੈਂਟਸ ਮੀਟਿੰਗ ਆ। ਉਹ ਪਰ ਛੁੱਟੀ ਆ।
ਨਾ, ਕੱਲ ਨੂੰ ਫਿਰ ਪੇਰੈਂਟਸ ਮੀਟਿੰਗ ਆ, ਕੱਲ ਨੂੰ ਤੇਰਾ ਹੋਣਾ ਚਾਹੀਦਾ ਨਿਬੜਿਆ ਹੋਇਆ, ਠੀਕ ਹੈ ਹੋਮਵਰਕ?
ਪਾਪਾ ਦੇ ਆਉਂਦਿਆਂ ਨੂੰ।
ਪ੍ਰਥਮ, ਹੁਣ ਸਮਰ, ਹੁਣ ਦੱਸ ਤੇਰਾ ਟੈਸਟ ਕਿਵੇਂ ਹੋਇਆ?
ਬਹੁਤ ਵਧੀਆ, ਬਹੁਤ ਵਧੀਆ।
ਸਾਰੇ ਡਿਊ ਨਹੀਂ ਟੈਸਟ?
ਮੇਰਾ ਵੀ ਅੱਜ ਬਹੁਤ ਵਧੀਆ ਗਿਆ।
ਸਾਰੇ ਕਹਿ ਰਿਹਾ ਬਹੁਤ ਵਧੀਆ ਗਏ।
ਹੂੰ।
ਮੈਂ ਵੀ ਅੱਜ ਪੇਪਰ ਸੀ, ਬਹੁਤ ਵਧੀਆ ਗਿਆ।
ਦੇਖੋ,
ਫਸਟ ਹੈਗਾ ਸੀ ਹਾਂ, ਪੰਜਾਬੀ ਦਾ।
ਹੂੰ।
ਪੰਜਾਬੀ ਤੋਂ ਤਾਂ ਬਹੁਤ ਵਧੀਆ ਗਿਆ, ਬਹੁਤ। ਫੇਰ ਹੈਗਾ ਸੀ ਮੈਥ ਦਾ, ਮੈਥ ਦਾ ਬਹੁਤ ਵਧੀਆ ਗਿਆ।
ਹੂੰ।
ਮੈਥ ਦਾ ਵਧੀਆ ਗਿਆ।
ਹਾਂ, ਮੇਰਾ ਵੀ ਬਣਦਾ।
ਪ੍ਰਥਮ ਦਾ ਵੀ ਵਧੀਆ ਗਿਆ।
ਫੇਰ ਹੈਗਾ ਫੇਰ ਹੈਗਾ ਸੀ ਹਿੰਦੀ ਦਾ, ਹਿੰਦੀ ਦਾ ਵੀ ਵਧੀਆ ਗਿਆ।
ਹੂੰ।
ਫੇਰ ਕੱਲ ਹੈਗਾ ਸੀ ਹੈ ਇੰਗਲਿਸ਼ ਦਾ, ਇੰਗਲਿਸ਼ ਦਾ ਪਾਪਾ ਜਮੀ ਆਸਾਨ ਸੀ।
ਹਾਂ, ਮੇਰਾ ਵੀ।
ਫਸਟ ਬਸ ਇੱਕ ਹਾਂ ਗ੍ਰਾਮਰ ਦਾ ਸੈਕਿੰਡ, ਗ੍ਰਾਮਰ ਦਾ ਸੈਕਿੰਡ ਚੈਪਟਰ ਸੀ, ਰੀਡਰ
ਹੂੰ।
ਹੁਣ ਮੈਂ ਬਹੁਤ ਟਫ ਟਫ ਕਰਨ ਲੱਗ ਗਿਆ, ਫਿਰ ਵੀ ਮੈਂ ਕਮੈਂਟ ਟੱਚ ਕਰ ਲਈ।
ਦਾ ਫਸਟ ਚੈਪਟਰ ਸੀ।
ਕੀ ਤੈਨੂੰ ਕੀ ਕਰਨ ਲੱਗ ਗਏ?
ਜੀ।
ਹਨਾ, ਮੈਂ ਟਫ ਟਫ ਦੇ ਲੱਗ ਗਈ, ਫਿਰ ਵੀ ਮੈਂ ਕਮੈਂਟ ਟੱਚ ਕਰ ਲੈਂਦਾ ਸਕੂਲ
ਪਾਪਾ ਜੀ ਕੇ
ਫਿਰ ਵੀ ਤੂੰ ਇੱਕ
ਪੰਜ ਕੁਐਸਚਨ
ਚ।
ਮਿੰਟਾਂ 'ਚ ਕਰ ਲੈਣਾ ਸਕੂਲਾਂ ਦੇ ਵਿੱਚ।
ਆਏ ਸੀ ਸਾਰੇ, ਪੰਜ ਕੁਐਸਚਨ, ਪੰਜ ਤੇ ਪੰਜ।
ਹੂੰ।
ਜ਼ੀਰੋ ਮਿੰਟਾਂ ਚ ਕਰ ਲੈਣਾ ਜ਼ੀਰੋ।
ਜ਼ੀਰੋ ਮਿੰਟਾਂ 'ਚ ਕਰ ਲੈਣਾ ਤੂੰ ਹੈ ਸਕੂਲ ਦੇ ਵਿੱਚ?
ਹਾਂ,
ਘਰੇ ਤੂੰ ਕਰਦਾ ਨਹੀਂ ਹੈਗਾ।
ਕਰ ਤਾਂ ਬੜੇ ਉਂਗਲੀ ਦੁਖਦੇ ਨੇ।
ਅੱਜ ਤਾਂ ਤੇਰੀ ਉਂਗਲੀ ਦੁਖਦੀ, ਅੱਗੇ ਕੀ ਹੋ ਜਾਂਦਾ?
ਅੱਗੇ ਇੱਕ ਵਾਰ ਹੱਥ ਦੁਖਦਾ।
ਮੈंने ਦੋ ਮਿੰਟਾਂ 'ਚ ਕਰਤਾ ਸੀ।
ਅੱਗੇ ਤੇਰਾ ਹੱਥ ਦੁਖਦਾ
ਪਾਪਾ ਨੇ ਝਟਕਾ ਮਾਰਿਆ ਸੀ ਕੱਲ, ਇਹਨੇ ਦੋ ਮਿੰਟਾਂ 'ਚ ਕਰਤਾ ਸੀ।
ਹਨਾ? ਹਾਂ, ਫਿਰ ਤਾਂ ਕਰਨਾ ਹੀ ਆ।
ਹੂੰ।
ਹੂੰ। ਹੁਣ ਇਹਨੂੰ ਕਹਿਤਾ ਵੀ ਚੱਲ ਹੋਮਵਰਕ ਨਾ ਕਰ, ਹੁਣ ਜਦੀ ਛੱਡ ਕੇ ਦੇ ਲੈ, ਜਦੀ ਮਸਤ ਗਿਆ, ਜਦੀ ਮਸਤ ਔਲੀਆਂ ਕਰਨ ਲੱਗ ਗਿਆ।
ਸ਼ੇਰਾ ਇੱਕ ਸਾਰਾਂ ਦੇ
ਮੈਂ ਪਤਾ ਕੀ ਹੋਇਆ?
ਹੂੰ। ਕੀ ਸੋਚ ਰਿਹਾ? ਕੀ ਸੋਚ ਕੀ ਰਿਹਾ?
ਸੋਚ ਰਿਹਾ ਨਹੀਂ ਹੈਗਾ, ਬਾਹਰ ਖੜਿਆ।
ਤੇਰੀ ਸਾਈਕਲ ਹੀ ਕਿੱਥੇ ਆ? ਕਿੱਥੇ
ਬਾਹਰ।
ਇਹਦੀ ਸਾਈਕਲ ਤਾਂ ਨਾ ਤੋੜ ਵੀ ਲਈ, ਇਹ ਸਾਈਕਲ ਤੋੜ ਵੀ ਲਈ।
ਹੈਂ?
ਅਰੇ ਬਾਬਾ,
ਉਹ ਮੂਰਲੇ ਉਹ ਨਿਕਲ ਗਿਆ ਮੂਰਲੇ
ਹਾਂ, ਟੋਕਰੀ ਟੋਕਰੀ।
ਕੀ ਟੋਕਰੀ ਦਾ?
ਟੋਕਰੀ ਦਾ,
ਇਹ ਇਹ ਖਰਾਬ ਬੰਦਾ ਹੈ, ਤੈਨੂੰ ਪਤਾ ਨਹੀਂ। ਇਹ ਮੈਨੂੰ ਉਹਦੇ
ਟੋਕਰੀ ਦਾ ਨੱਕ।
ਪਾਪਾ ਗਰਮਾਨ ਤੋਂ।
ਇਹ ਇਹ ਮੈਨੂੰ ਉਦੋਂ ਹੀ ਕਹਿ ਰਿਹਾ ਸੀ, ਕਹਿੰਦਾ ਟੋਕਰੀ ਤਾਂ ਬੁਰੀ ਲੱਗਦੀ ਹੈ, ਕਹਿੰਦਾ ਇਹ ਕੱਢ ਦਿੰਨਾ ਮੈਂ। ਮੈਂ ਇਹਨੂੰ ਉਹਦੇ ਰੋਕਤਾ ਸੀ।
ਪਾਪਾ, ਪਾਪਾ ਗਰਮਾਨ ਮੇਰੀ ਸਾਈਂ ਦੇ ਉੱਪਰ ਬੈਠ ਕੇ ਨੱਟ ਖੋਲਤੇ ਉਹਦੇ।
ਹਾਂ, ਝੂਠ ਨਾ ਬੋਲ, ਝੂਠ ਨਾ ਬੋਲ।
ਸੋ ਪਾਪਾ ਸੱਚੀ
ਨਹੀਂ, ਝੂਠ ਨਾ ਬੋਲ, ਤੂੰ ਝੂਠ ਬੋਲ ਰਿਹਾ।
ਸੱਚੀ ਪਾਪਾ ਸੱਚੀ
ਤੇਰੀ ਤੇਰੀ ਆਪਦੀ ਉਹ ਸਲਾਹ ਵੀ ਮੈਂ।
ਉਹ ਪਾਪਾ ਦੇਖੋ ਨਾਟ ਕਰਤਾ ਸਾਰਾ।
ਪਾਪਾ।
ਹੂੰ।
ਮੇਰੇ ਦਾ ਹੋਇਆ ਕਿ ਕਹਿੰਦਾ ਵਾ ਗੁਰਮਾਨ ਵੀਰ ਜੀ, ਗੁਰਮਾਨ ਨੇ ਮੇਰੀ ਸਾਈਕਲ ਦਾ ਨੱਟ ਕਰ ਦਿੱਤਾ।
ਇਹ ਬਹਾਨੇਬਾਜ਼ ਆ, ਇਹ ਉਦੋਂ ਹੀ ਮੈਨੂੰ ਕਹਿ ਰਿਹਾ ਸੀ, ਕਹਿੰਦਾ ਪਾਪਾ ਟੋਕਰੀ ਤੇ ਇਹਦੀ ਬੁਰੀ ਲੱਗਦੀ ਆ, ਇਹ ਆਪਾਂ ਤਾਰ ਦਿੰਨੇ ਆ।
ਹੁਣ ਪਾਪਾ ਪਹਿਲਾਂ
ਫਿਰ ਉਹਨੇ ਨਾ ਕਰਤਾ, ਉਹਨੇ ਆਪਦੀ ਆਪ ਉਹ ਕਰਦੇ।
ਹਾਂ ਹਾਂ, ਹੁਣ ਇਹਨੂੰ ਟਾਈਮ ਲੱਗ ਗਿਆ।
ਪਾਪਾ ਪਾਪਾ ਹੁਣ ਨਹੀਂ ਮਰਜ਼ੀ ਕਰ ਰਿਹਾ ਸੀ।
ਹੂੰ। ਕੀ ਕੀ ਨਹੀਂ ਜੀ
ਰੋਣ ਵਾਲਾ ਹੋ ਗਿਆ,
ਹਨਾ ਨਹੀਂ, ਹੁਣ ਨਹੀਂ ਸੰਗੀ ਤੋੜਨਾ
ਕਰ ਰਿਹਾ ਜੀ?
ਰੋਣ ਵਾਲਾ ਹੋ ਗਿਆ।
ਉਹਦੀ।
ਹੂੰ।
ਇਹ ਰੋਇਆ, ਇਹ ਰੋਇਆ, ਆ ਰੋ ਲਿਆ।
ਚਲ ਆ ਜਾ, ਦਿਖਾ ਕੇ ਲਿਆ ਕਿਹੋ ਜੀ ਆ। ਚਲ ਆ ਜਾ, ਦਿਖਾ ਕੇ ਲਿਆ ਕਿਹੋ ਜੀ ਬਣਾਤੀ ਤੈਨੇ ਸਾਈਕਲ।
ਉਹ ਖੜੀਆ
ਪਾਪਾ ਮੇਰੇ ਸਾਥ ਵੀ
ਚੱਲ ਦੋ ਤਿੰਨ ਸਾਲ ਇਹ ਤੁਸੀਂ ਤਾਂ ਆ ਲਿਆਂਦੀ ਤੀ, ਆ ਵੀ ਖਰਾਬ ਕਰਤੀ। ਹੋਰ ਹੁਣ ਇਹਦਾ ਰੰਗ ਦੇਖੀ ਕਿਹਾ ਜਿਹਾ ਕਰਤਾ ਉਹਦਾ। ਇਹਦਾ ਰੰਗ ਇੰਨਾ ਵਧੀਆ ਪਿਆ ਸੀ ਜਦੋਂ ਲਿਆਂਦੀ ਤੀ।
ਬ੍ਰੇਕ ਦਾ।
ਹੋਰ ਸਾਰੇ ਕਹੇ ਦੀ ਸਾਈਕਲ ਹੀ ਦਾ, ਸਾਰੀ ਸਾਈਕਲ ਹੀ ਦਾ ਰੰਗ ਫਿੱਟ ਗਿਆ ਇਹਦਾ।
ਆ ਇਹਦਾ ਬ੍ਰੇਕ ਨਹੀਂ ਕੰਮ ਕਰ ਰਿਹਾ ਸੀ। ਆ ਪਾਪਾ, ਆ ਵਾਲਾ ਬ੍ਰੇਕ ਇਹਨੇ ਤੋੜਤਾ ਸੀ।
ਹੂੰ, ਕਿਹਨੇ?
ਆ ਦੇ ਆ ਭਾਈ ਸਾਹਿਬ ਜੀ ਨੇ ਪੱਟਿਆ ਉਹਦੇ ਇੰਜਨ ਨੂੰ ਇੰਜਨ ਹੀ ਪੂਰਾ ਦਿੱਤਿਆ, ਉਹਦਾ ਵੀ ਚੁੱਕ ਨਹੀਂ ਦਿੱਤੀ ਅੱਗੋਂ ਨਹੀਂ।
ਪ੍ਰਥਮ ਨੇ? ਕੀ? ਹਾਂ, ਓਕੇ, ਨਾਟ ਨਿਕਲ ਗਿਆ।
ਓਏ
ਆ ਦੇਖ ਲੈ, ਤੈਨੇ ਇਹ ਪੱਕੀ ਜਗ੍ਹਾ ਰੱਖੀ ਹੋਈ ਆ ਹਨਾ, ਬਣਾ ਕੇ ਵੀ ਇੱਥੇ ਹੀ ਖੜਾਉਣੀ ਆ ਸਾਈਕਲ ਹੀ ਹਨਾ। ਆ ਦੇਖ ਲੈ, ਇਹਨੇ ਪੱਕੀ ਜਗ੍ਹਾ ਰੱਖੀ ਹੋਈ ਆ ਇੱਥੇ ਵੀ।
ਵੀ ਅੱਛੀ ਬਣਾਉ।
ਆ ਦੇਖ ਲੈ, ਟੋਕਰੀ ਦਾ ਲੈ ਹਾਲ ਦੇਖ ਲੈ। ਲੈ ਲੈ, ਤੂੰ ਤੇਰੀ ਸਲਾਹ ਤਾਂ ਪਹਿਲਾਂ ਹੀ ਤੀ ਵੀ ਲਾ ਦਾ ਇਹਨੂੰ ਹਨਾ।
ਮੈਨੂੰ ਵੀ ਲਾਣੀ ਆਂਦੀ ਐ ਨਾ ਸੁਣੀ ਹੈਗੀ ਸੀ।
ਹੂੰ ਹੂੰ ਚੱਲ ਚੱਲ, ਹੁਣ ਲੈ ਕੇ ਚੱਲ ਇਹਨੂੰ ਉੱਧਰ, ਚੱਲ ਕੱਢ ਲੈ ਇੱਥੋਂ ਹੁਣ ਇਹਨੂੰ। ਚੱਲ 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 ਚੱਲ।
ਇਹ ਇਹ ਤੁਰੀ ਫਸਦੇ ਆ ਦਿਖਾ ਅਸਲੀ ਵੀ ਆਪ
ਹੂੰ, ਕੀ ਲੈ, ਚੱਲ ਕੋਈ ਨਹੀਂ, ਚੱਲ ਫਿਰ।
ਅਸ ਬੱਚੇ ਬੱਚੇ ਵੀ ਚੱਲਦੇ ਹੁੰਦੇ ਆ ਤਾਂ
ਇਹ ਇਹ ਵਾਲੀਬਾਲ ਖਰਾਬ ਹੋ ਜੂ ਕਿਉਂਕਿ ਹਵਾ ਨਹੀਂ ਹੈਗੀ ਇਹਦੇ, ਉਹ ਪਾੜ ਜਾਣਗੇ ਉਹ ਤੇੜਾਂ ਤੇੜਾਂ
ਓਏ ਹਾਂ, ਖਰਾਬ ਤਾਂ ਹੋ ਗਈ। ਅਸੀਂ ਰੋਜ਼ ਦੁਪਹਿਰੇ ਖੇਡਣ ਲੱਗ ਜਾਂਦੇ ਹੀ
ਤੇਰਾਂ ਤੇੜਾਂ ਪਾੜ ਜਾਣਗੀਆਂ ਸਮਰ। ਕੱਲ ਨੂੰ ਇਹਦਾ ਹੱਲ ਕਰ ਲਾਂਗੇ ਆਪਾਂ, ਪੰਪ ਲਿਆਵਾਂਗੇ ਹਵਾ ਭਰਨ ਵਾਲਾ।
ਬਿਨਾਂ।
ਬਿਨਾਂ ਹਵਾ ਤੋਂ ਇਹਦਾ ਖਰਾਬ ਹੋ ਜੂਗੀ। ਇਹ ਹੈ ਵਨ ਪੀਸ ਨਾ ਤਾਂ ਇਹਦੇ ਪੈਂਚਰ ਪੁੰਚਰ ਲੱਗਦਾ ਨਾ ਕੁਝ ਵੀ ਲੱਗਦਾ ਹੈ।
ਉਹ ਚੂਸਣ ਲੱਗਦਾ ਜੇ ਟੂ ਪੀਸ ਹੁੰਦਾ।
ਹੂੰ, ਟੂ ਪੀਸ ਨਹੀਂ ਹੈ, ਨਹੀਂ ਵਨ ਪੀਸ ਹੁੰਦਾ ਵੀ ਮਤਲਬ ਇੱਕੇ ਵਾਰ ਯੂਜ਼ ਹੋਊਗੀ ਇਹ, ਵਾਰ-ਵਾਰ ਨਹੀਂ।
ਜਦੋਂ ਤਾਰੇ ਦੋ ਤਾਂ ਠੀਕ ਠਾਕ ਸੀ।
ਹਾਂ, ਠੀਕ ਠਾਕ ਸੀ ਫਿਰ। ਆਹੋ, ਇਹਦਾ ਨਾਰਮਲੀ ਹਵਾ ਤਾਂ ਨਿਕਲ ਹੀ ਜਾਂਦੀ ਹੁੰਦੀ ਆ। ਕੀ ਹੋ ਗਿਆ? ਹਾਂ ਹਾਂ
ਨਾ ਮਾ ਤਾਂ ਉਰੇ ਖੜਾ ਸੀ।
ਖੜਾ ਕਰ ਮੋਟਰਸਾਈਕਲ, ਖੜਾ ਕਰ ਸਾਰੇ ਮੋਟਰਸਾਈਕਲ ਨੂੰ।
ਹੂੰ ਹਾਂ, ਇਹ ਹਲਕਾ ਜਿਹਾ ਮੋਟਰਸਾਈਕਲ ਹੈ।
ਪਹਿਲਾਂ ਮੈਨੂੰ ਪਤਾ ਕਿਵੇਂ ਖੜਾ ਕਰਦਾ ਹੁੰਦਾ ਸੀ, ਜੋ ਸਿੱਖੇ ਸੀ ਕਦੀ, ਇਧਰੋਂ ਜ਼ੋਰ ਲਾ ਕੇ ਐ ਖੜਾ ਕਰਦਾ ਹੁੰਦਾ ਸੀ, ਐ ਹੌਲੀ ਮੈਂ ਕੋਲ ਤਾਂ ਐ ਖੜਾ ਕਰ ਲੈਂਦਾ।
ਹੂੰ ਬਈ ਅਕਸ਼ ਮੋਟਰਸਾਈਕਲ ਵੀ ਚਲਾਉਣਾ ਸਿੱਖ ਗਿਆ, ਦੇਖ ਲੈ।
ਮੈਂ ਵਿੱਚ ਬੈਠ ਜਾ।
ਸਮਰ ਨੂੰ ਵੀ ਆਉਂਦਾ ਹੈਂਡਲ ਹੁੰਡਲ ਤਾਂ, ਸਮਰ ਵੀ ਸਾਂਭ ਲੈਂਦਾ, ਪਰ ਗੱਲ ਕਰ ਵੀ ਇਹ ਵੀ ਹਜੇ ਪ੍ਰੋਪਰ ਇਹਨੂੰ ਗੇਅਰ ਗੁਰ ਮੈਂ ਸਿਖਾਈ ਨਹੀਂ ਹੈਗੀ ਇਹਨੂੰ ਹਜੇ।
ਇਹ ਕਹਿੰਦਾ ਮੈਨੂੰ ਗੇਅਰ ਗੂਰ ਨਹੀਂ ਪ੍ਰੋਪਰ ਪਾਉਣੇ ਆਉਂਦੇ ਹੈਗੇ।
ਇਹਦਾ ਬਾਲਾ
ਨਹੀਂ ਪਤਾ ਕੀ ਚੱਕਰ ਆ, ਹਲੇ ਪੈਰ ਪੂਰ ਜੇ ਬੱਲਾ ਦੇ ਨੇ।
ਇਹਦਾ ਬਾਲਾ ਕਾਲਾ ਆ, ਇਹਦੇ ਪੈਰ ਪੂਰ ਨਹੀਂ ਲੱਗਦੇ ਹਜੇ ਥੱਲੇ।
ਬਹੁਤ ਦਵਾਲ
ਊਂ ਚੱਲ ਐ ਹੈਂਡਲ ਹੁੰਡਲ ਤਾਂ ਇਹ ਸਾਂਭ ਲੈਂਦਾ ਆ, ਕਰ ਲੈਂਦਾ ਆ, ਚਲਾ ਲੈਂਦਾ।
ਦਵਲ ਦਾ
ਇੱਕ ਇਹ ਗੱਬੇ ਨੂੰ ਸੜਕ ਦੇ ਸਾਈਡ ਤੇ ਚਲਾਉਣਾ ਹੁੰਦਾ, ਇੱਕ ਇਹ ਗੱਬੇ ਨੂੰ ਲੈ ਕੇ ਜਾਊਗਾ ਮੋਟਰਸਾਈਕਲ।
ਉਹਦੇ ਮੈਂ ਡੈਡੀ ਨੂੰ ਉੱਥੋਂ ਲੈ ਕੇ ਆਈ ਸੀ ਨਾਭੇ ਤੋਂ, ਮੈਂ ਸਾਈਡ ਤੇ ਪੱਟੀ ਨਹੀਂ ਹੁੰਦੀ ਪੱਟੀ, ਉਹਦੇ ਸਾਈਡ ਤੇ ਚਲਾ ਰਿਹਾ ਸੀ।
ਹੂੰ,
ਸੜਕਾਂ ਤੇ ਐ ਘੁੰਮਦੇ ਆ ਜਿਵੇਂ ਚਲਾਉਂਦਾ ਰਾਜ ਹੁੰਦਾ।
ਅ- ਨਾਲੇ ਇੰਨੇ ਟਰਾਲੇ ਆ ਰਹੀ ਸੀ, ਟਰੱਕ ਆ ਰਹੀ ਸੀ, ਤਾਂ ਵੀ ਮੈਂ ਭੁੱਲ।
ਇਹ ਨੌਂ ਸਾਲ ਦਾ ਆ, ਤੂੰ ਹੈਗਾ ਤੇਰਾਂ ਤੇਰਾਂ ਚੌਦਾਂ ਸਾਲ ਦਾ ਹਨਾ,
ਓਏ ਕਿੱਦਾਂ ਪੰਜ ਸਾਲ ਬੜਾ
ਚਾਰ ਪੰਜ ਸਾਲ ਦਾ ਫਰਕ ਆ।
ਨਹੀਂ ਹੁਣ ਮੈਨੂੰ ਦਸਵਾਂ ਲੱਗ ਗਿਆ, ਲੱਗ ਜੂਗਾ ਅਗਸਤ ਚ।
ਹੂੰ,
ਹੁਣ ਦਸਵਾਂ ਲੱਗ ਜੂਗਾ ਅਗਸਤ ਚ।
ਦਸਵੀਂ ਦੇ ਐਂਡ 'ਚ ਤਾਂ ਫਿਰ ਸਾਨੂੰ ਮੋਟਰਸਾਈਕਲ ਤੇ ਜਾਣਾ ਪਿਆ ਕਰੂ ਪੇਪਰਾਂ
ਕਿਉਂ ਲੈ ਕਿਉਂ ਜਾਣਾ ਪਿਆ ਕਰੂ ਮੋਟਰਸਾਈਕਲ ਤੇ?
ਇਹਨੂੰ ਚਲਾ ਕੇ ਦਿਖਾ ਅਸਰੇ
ਬੱਸ ਆਇਆ ਕਰੂਗੀ।
ਨਾ ਪੇਪਰਾਂ ਵੇਲੇ ਮੇਰੇ ਕੁ ਜਿੱਡੀ ਉਮਰ ਦਾ ਹੋਊਗਾ ਫੇਰ ਪੂਰਾ।
ਅਬੂ ਤੋਂ ਆਇਆ ਨਾ।
ਹੂੰ, ਜਦੋਂ ਪੇਪਰ ਵੇਲੇ ਦੇਖਾਂਗੇ ਜਦੋਂ,
ਅਸਰੇ ਅਸਰੇ ਮੈਂ ਚਲਾ ਕੇ
ਹਾਂ,
ਕਿਉਂ ਪੇਪਰਾਂ ਵੇਲੇ ਵੀ ਬੱਸ ਆਊਗੀ
ਦਿਖਾ, ਅਸਰੇ ਚਲਾ ਕੇ ਦਿਖਾ, ਅਸਰੇ ਅਸਰੇ
ਉਦੋਂ ਤਾਂ ਬੱਸ ਹੀ ਆਉਂਦੀ ਹੁੰਦੀ ਆ।
ਫੇਰ।
ਚਲਾ ਕੇ ਦਿਖਾ ਵੇ।
ਬਾਰ ਬਾਰਵੀਂ ਦੇ ਐਂਡ 'ਚ ਤਾਂ ਫਿਰ ਮੋਟਰਸਾਈਕਲ ਤੇ ਜਾਣਾ ਪਿਆ।
ਅਸਰੇ ਅਸਰੇ ਚਲਾ ਕੇ ਦਿਖਾ।
ਚੱਲ ਇਹਨੂੰ ਚਲਾ ਕੇ ਦਿਖਾ ਦੇ ਮੋਟਰਸਾਈਕਲ।
ਆ ਲੈ ਮੈਂ ਬਾਪਾ ਇਹਦੇ ਪਿੱਛੇ ਬੈਠ ਕੇ ਆਇਆ ਸੀ।
ਓ ਯਾਰ, ਮੂੰਹ ਲੈ ਆਇਆ ਉਹਦੇ, ਤੈਨੂੰ ਨਹੀਂ ਲੈ ਕੇ ਆਇਆ ਇੱਥੇ?
ਹਾਂ।
ਚੱਲ ਦਿਖਾ ਫਿਰ ਚਲਾ ਕੇ ਉੱਥੇ ਤੱਕ।
ਚੱਲ ਅਕਸ, ਚੱਲ।
ਚੱਲ ਪ੍ਰਥਮ ਨੂੰ ਦਿਖਾ ਚਲਾ ਕੇ।
ਮਨ ਮਨੇ ਕੋ ਵੀ।
ਇਹਦੀ ਕਿੱਕ ਟੈਟ ਆ ਵਾਲੀ।
ਮੈਨੂੰ ਕਹਿੰਦੀ ਕਿੱਕ ਵੱਜਦੀ ਆ।
ਲੈ ਮੈਂ ਮਾਰਾਂ।
ਵੱਜਦੀ ਨਹੀਂ, ਬਹੁਤ ਟੈਟ ਆ।
ਲੈ ਮੈਂ ਮਾਰ।
ਮਾਰੋ ਤੁਸੀਂ। ਕਦੇ ਪਹਿਲਾਂ ਨੂੰ ਉਹ ਕਰਨੀ ਪਊ, ਢਿੱਲੀ ਕਰਾਂ ਹਨਾ।
ਤੇਰਾ ਸੀ ਨਾ ਇੱਕ।
ਕਿਹਨੇ ਬੈਠਣਾ?
ਆ ਬਸ ਸਮਰ ਬੈਠੂਗਾ। ਦੇਖ ਫਿਰ ਆ ਇਹਨੂੰ ਵੀ ਬਿਠਾ, ਤੈਨੂੰ ਬਾਅਦ ਚੋਂ ਗੇੜਾ ਕਢਾ ਕੇ ਲਿਆਊਗਾ, ਤੈਨੂੰ ਅਲੱਗ ਗੇੜਾ ਕਢਾ ਕੇ ਲਿਆਊਗਾ।
ਆਇਆ ਬੱਬੂ, ਹੁਣ ਤੂੰ ਆਇਆ।
ਲੈ ਹੁਣ ਖੁਸ਼ ਹੋ ਗਿਆ, ਹੁਣ ਖੁਸ਼ ਹੋ ਗਿਆ।
ਲੈ ਯਾਰ, ਮੈਨੂੰ ਗਿਰਗਟ ਵਾਂਗੂ ਚਿੰਬੜ ਗਿਆ।
ਚਿੰਬੜ ਕੇ ਬਹਿ ਗਿਆ ਅਕਸ ਨੂੰ। ਚੱਲ ਲੈ ਬਸ ਬੱਬੂ, ਖੁਸ਼ ਆ ਹੁਣ? ਬਸ ਹੁਣ ਖੁਸ਼ ਆ?
ਕਿਆ ਕਿੰਨੀ ਤੇਜ਼ ਨਾ ਮੈਂ।
ਹਾਂ, ਹੁਣ ਖੁਸ਼ ਆ? ਹੈ, ਖੁਸ਼ ਆ ਹੁਣ?
ਮੇਰਾ ਬਸ ਦਿਲ ਬਗਾਇਆ।
ਹੈਂ?
ਅੰਨੀ ਦੇ ਮੈਂ ਇੱਥੇ ਆ ਕੇ।
ਦਿਲ ਦਿਲ ਘਬਰਾ ਗਿਆ ਤੇਰਾ ਹੈ? ਅੱਛਾ ਜੀ, ਰਾਂਝੇ ਦਾ ਇੰਨੀ ਤੇਜ਼ ਭਜਾਦਾ ਹੈ।
ਜ਼ਿਆਦਾ। ਕਿਹਦੇ ਮਾਂ ਇੱਕ ਸਾਈਕਲ ਦਾ।
ਬਹੁਤ ਭਾਰਾ।
ਗਾਇਸ, ਅੱਜ ਦੇ ਵਲੌਗ ਦਾ ਕਰਦੇ ਆ ਐਂਡ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Bye.
Bye, like and subscribe ਕਰ ਦੋ। Bye, good night. Like like ਕਰ ਦੇਣਾ, ਬਾਏ।